ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਮਾਲਪੁਰ ਦੇ ਵਿੱਚ ਜੋ ਹੈ 62ਵਾਂ ਆਲ ਇੰਡੀਆ ਜੋ ਹੈ ਪ੍ਰਿੰਸੀਪਲ ਹਰਭਜਨ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਤੇ ਮੌਜੂਦ ਨੇ, ਜਿਹਦੇ ਸਾਡੇ ਕਲੱਬ ਦੇ ਪ੍ਰੈਜ਼ੀਡੈਂਟ ਨੇ ਸਾਡੇ ਕੁਲਵੰਤ ਸਿੰਘ ਸੰਘਾ ਜੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਅਰੇਂਜਮੈਂਟ ਕੀਤਾ ਤੇ ਹਮੇਸ਼ਾ ਤੋਂ ਬਹੁਤ ਉਹਨਾਂ ਦਾ ਯੋਗਦਾਨ ਰਿਹਾ। ਉਹਨਾਂ ਦੀ ਪੂਰੀ ਟੀਮ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਸਾਰੇ ਪਤਵੰਤੇ ਸੱਜਣ ਜੋ ਨੇ ਇੱਥੇ ਮੌਜੂਦ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜੋ ਖੇਡਾਂ ਦੇ ਲਈ ਜਿਸ ਤਰ੍ਹਾਂ ਇਹਨਾਂ ਨੇ ਬਹੁਤ ਯੋਗਦਾਨ ਕੀਤਾ ਹੈ ਸ਼ੁਰੂ ਤੋਂ, ਤੇ ਉਸੇ ਯੋਗਦਾਨ ਨੂੰ ਅੱਗੇ ਲੈ ਕੇ ਜਾਂਦੇ ਹੋਏ ਅਸੀਂ ਵੀ ਜੋ ਹੈ ਸਮਝਦੇ ਕਿ ਸਾਡੀ ਇੱਕ ਜ਼ਿੰਮੇਵਾਰੀ ਹੈ, ਇੱਕ ਡਿਊਟੀ ਹੈ ਜੋ ਬਣਦੀ ਹੈ, ਕਿਉਂਕਿ ਆਪ ਇੱਕ ਨੌਜਵਾਨ ਹੋਣ ਦੇ ਨਾਤੇ ਆਪ ਫੁੱਟਬਾਲ ਵੀ ਮੈਂ ਖੇਡਦਾ ਰਿਹਾ ਹਾਂ, ਉਹਦੇ ਨਾਤੇ ਵੀ ਮੇਰਾ ਇੱਕ ਇਹ ਫਰਜ਼ ਹੈ, ਮੇਰਾ ਸ਼ੌਂਕ ਵੀ ਹੈ, ਸਿਰਫ ਫਰਜ਼ ਨਹੀਂ, ਮੇਰਾ ਸ਼ੌਂਕ ਵੀ ਹੈ ਕਿ ਮੈਂ ਇਸ ਗੇਮ ਦੇ ਲਈ, ਇਸ ਖੇਡ ਦੇ ਲਈ ਬਿਹਤਰੀ ਦੇ ਲਈ ਹੋਰ ਵਧੀਆ ਤਰੀਕੇ ਦੇ ਉਪਰਾਲੇ ਕੀਤੇ ਜਾਣ ਤੇ ਜੋ ਵੀ ਇਹਨਾਂ ਦੇ ਲਈ ਅਸੀਂ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰਾਂਗੇ। ਜਿਸ ਤਰ੍ਹਾਂ ਅੱਜ ਮੈਂ ਐਲਾਨ ਕੀਤਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਵੱਲੋਂ ਉਹਨਾਂ ਨੇ ਕਿਹਾ ਸੀ ਕਿ ਜੋ 10 ਲੱਖ ਰੁਪਏ ਦਾ ਜੋ ਹੈ MP lead ਦੇ ਵਿੱਚੋਂ ਫੰਡ, ਉਹ ਅਸੀਂ ਜ਼ਰੂਰ ਇਹਨਾਂ ਦੇ ਨੂੰ ਜ਼ਰੂਰ ਦਿੱਤਾ ਜਾਏਗਾ, ਜਿਹਦੇ ਲਈ ਸਾਡੇ ਜੋ ਟੂਰਨਾਮੈਂਟ ਹੋਰ ਬਿਹਤਰ ਕੀਤੇ ਜਾਣਗੇ, ਗਰਾਊਂਡ ਦਾ ਵੀ ਹੋਰ ਵਿਕਾਸ ਹੋਏਗਾ। ਧੰਨਵਾਦ।
ਜੀ।
ਹਾਂਜੀ, ਅੱਜ ਦੇ ਸਾਡੇ ਮੁੱਖ ਮਹਿਮਾਨ ਡਾਕਟਰ ਇਸ਼ਾਂਕ ਜੀ, ਡਾਕਟਰ ਰਾਜਕੁਮਾਰ ਜੀ ਦੇ ਬੇਟੇ, ਬਹੁਤ ਹੀ ਸਤਿਕਾਰਯੋਗ ਡਾਕਟਰ ਰਾਜਕੁਮਾਰ ਜੀ, ਜਿਨ੍ਹਾਂ ਦੇ ਨਾਲ ਸਾਡਾ ਪਹਿਲਾਂ ਵੀ ਕਾਫੀ ਵਾਰ ਮਿਲਾਪ ਹੁੰਦਾ ਰਿਹਾ। ਅੱਜ ਅਸੀਂ ਥੋੜ੍ਹੀ ਜਿਹੀ ਬੇਨਤੀ ਸ਼ਾਰਟ ਨੋਟਿਸ ਦੇ ਉੱਪਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਆਪਣੇ ਬੇਟੇ ਡਾਕਟਰ ਇਸ਼ਾਂਕ ਨੂੰ ਇੱਥੇ ਭੇਜਿਆ ਔਰ ਜੋ ਵੀ ਸਾਡੀਆਂ ਡਿਮਾਂਡ ਸੀਗੀਆਂ ਅਸੀਂ ਰੱਖੀਆਂ। ਸਾਡੇ ਕਹਿਣ ਤੋਂ ਬਗੈਰ ਹੀ ਉਹਨਾਂ ਨੇ ਆਲਰੇਡੀ ਪਹਿਲਾਂ ਹੀ ਡਿਸਾਈਡ ਕੀਤਾ ਹੋਇਆ ਸੀ ਔਰ ਇਹਦਾ ਸਾਰੀਆਂ ਉਹ ਇਲਾਕੇ ਦੇ ਵਿੱਚ ਵੀ ਪਤਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਡਾਕਟਰ ਸਾਹਿਬ ਦਾ ਤੇ ਅੱਗੇ ਹੁਣ ਬੇਟੇ ਦਾ ਵੀ। ਅਸੀਂ ਇਹਨਾਂ ਦੇ ਬਹੁਤ ਬਹੁਤ ਰਿਣੀ ਆ ਪੂਰੇ ਆਪਣੇ ਹਰਭਜਨ ਸਪੋਰਟਿੰਗ ਕਲੱਬ ਵੱਲੋਂ ਔਰ ਸਾਡੇ NRI ਵੀਰਾਂ ਵੱਲੋਂ ਵੀ ਤੇ ਇੱਕ ਵਾਰ ਫੇਰ ਆਪਣੇ ਪੂਰਾ ਇਲਾਕਾ ਨਿਵਾਸੀਆਂ ਵੱਲੋਂ ਵੀ ਇਹਨਾਂ ਨੂੰ welcome ਵੀ ਕਰਦੇ ਹਾਂ ਤੇ thanks ਵੀ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਰਾਸ਼ੀ 10 ਲੱਖ ਰੁਪਏ ਦੀ ਇਸ ਕਲੱਬ ਨੂੰ ਦਿੱਤੀ ਆ ਤੇ ਮਹਾਰਾਜ ਇਹਨਾਂ ਨੂੰ ਹੋਰ ਬੁਲੰਦੀਆਂ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
ਸਰ, ਇਹ ਜਿਹੜਾ ਟੂਰਨਾਮੈਂਟ ਹੈ ਕਿੰਨੇ ਦਿਨ ਤੱਕ ਚੱਲੇਗਾ?
ਇਹ 14 ਤਰੀਕ ਤੋਂ ਅੱਜ ਇਹਦੀ ਓਪਨਿੰਗ ਹੋਈ ਹੈ ਜੀ ਤੇ 21 ਤਰੀਕ ਨੂੰ ਇਹਦੀ ਸਮਾਪਤੀ ਹੋਏਗੀ। 21 ਤਰੀਕ ਨੂੰ ਵੀ ਆਮ ਆਦਮੀ ਪਾਰਟੀ ਦੇ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਤੇ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਜੀ ਮਾਲਵਿੰਦਰ ਸਿੰਘ ਕੰਗ ਜੀ, ਉਹ ਪਹੁੰਚ ਰਹੇ ਨੇ।
ਮਾਲਵਿੰਦਰ ਸਿੰਘ ਕੰਗ।
ਉਹ ਆਪਣੇ ਕਰ ਕਮਲਾਂ ਨਾਲ ਇਨਾਮਾਂ ਦੀ ਵੰਡ ਕਰਨਗੇ ਤੇ ਉਹਨਾਂ ਨੇ ਵੀ, ਅਸੀਂ ਉਹਨਾਂ ਨੂੰ ਮਿਲੇ ਸੀ, ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਅਸੀਂ ਵੀ ਜ਼ਰੂਰ ਪਹੁੰਚਾਂਗੇ। ਤੇ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਦਿੱਲੀ ਤੋਂ ਇਹਨਾਂ ਦੇ ਇੰਚਾਰਜ ਸਾਡੇ CM ਸਾਹਿਬ ਦਾ ਤੇ ਖਾਸ ਕਰਕੇ ਰੋੜੀ ਸਾਹਿਬ, ਮਾਲਵਿੰਦਰ ਕੰਗ ਜੀ, ਡਾਕਟਰ ਰਾਜਕੁਮਾਰ ਜੀ ਤੇ ਸਾਡਾ ਬੇਟਾ ਇਸ਼ਾਂਕ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਸਾਡੇ ਰਾਓ ਕੈਂਟਵਾਲ ਜੀ, ਪ੍ਰਿੰਸੀਪਲ ਸਾਹਿਬ ਰਵਿੰਦਰ ਹਵੇਲੀ ਤੋਂ, ਸਾਰੇ ਪਾਰਟੀ ਵਰਕਰ ਨੇ, ਇਹਨਾਂ ਦੇ ਨਾਲ ਆਏ ਹੋਏ ਸਾਰੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Thank you.
ਚਾਰ ਤੋਂ ਵੱਧ ਮੁੱਖ ਮਹਿਮਾਨ ਦੇ ਨਾਲ ਮਹਿਮਾਨ ਜਿਹੜੇ ਨੇ ਉਹ ਗਰਾਊਂਡ ਤੱਕ ਨਹੀਂ ਜਾ ਸਕਦੇ ਤੇ ਚੱਲਦੇ ਮੈਚ ਵਿੱਚ ਕਿਸੇ ਦਾ ਨਾਂ, ਕੋਈ ਅਨਾਉਂਸਮੈਂਟ ਨਹੀਂ ਕੀਤੀ ਜਾ ਸਕਦੀ। ਸੋ ਡਾਕਟਰ ਇਸ਼ਾਂਕ ਕੁਮਾਰ ਉਸ ਪਰਿਵਾਰ ਨਾਲ ਸੰਬੰਧਿਤ ਨੇ ਜਿਨ੍ਹਾਂ ਨੇ ਪਿਛਲੇ ਕਈ ਦਹਾਕਿਆਂ ਤੋਂ ਇਸ ਇਲਾਕੇ ਦੀ, ਆਪਣੇ ਜ਼ਿਲ੍ਹੇ ਦੀ ਸੇਵਾ ਕੀਤੀ ਔਰ ਕਰ ਰਹੇ ਨੇ। ਡਾਕਟਰ ਰਾਜਕੁਮਾਰ ਜਿਹੜੇ ਪਹਿਲਾਂ। ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਬਾਹਰ ਆ ਜਾਓ, ਫੈਡਰੇਸ਼ਨ ਦੇ ਇਹ ਹਦਾਇਤਾਂ ਨੇ। ਸਿਕਿਉਰਿਟੀ ਵਾਲੇ ਵੀਰ ਜਿੰਨੇ ਵੀ ਆਏ ਨੇ ਨਾਲ ਨੇ, ਉਹ ਬਾਹਰ ਆਉਣ ਦੀ ਕਿਰਪਾਲਤਾ ਕਰਨ। ਬਹੁਤ ਧੰਨਵਾਦ ਡਾਕਟਰ ਇਸ਼ਾਂਕ ਕੁਮਾਰ ਜੀ ਦਾ, ਸਰਕਾਰ ਵਿੱਚ ਸਾਡੀ ਆਵਾਜ਼ ਨੂੰ ਬੁਲੰਦੀ ਦੇ ਰਹੇ ਨੇ।